ਤਾਂ ਦੱਸ ਰਿਹਾ ਹੈ ਕਿ ਪਿਛਲੇ 1 ਮਹੀਨੇ ਤੋਂ ਇਹ ਪਲਾਟ ਲੈਣ ਲਈ ਟ੍ਰਾਈ ਕਰ ਰਹੇ ਸੀ, ਪਰ ਕਿਤੋਂ ਵੀ ਪਲਾਟ ਨਹੀਂ ਸੀ ਮਿਲ ਰਿਹਾ। ਔਰ ਇਹ ਦੱਸ ਰਹੇ ਕਿ ਇਹਨਾਂ ਨੇ ਬਹੁਤ ਟਰਾਈ ਕੀਤੇ ਔਰ ਬਹੁਤ ਬਹੁਤ ਪਲਾਟ ਦੇਖੇ, ਪਰ ਕੋਈ ਵੀ ਸਹੀ ਨਹੀਂ ਲੱਗਿਆ ਇਹਨਾਂ ਨੂੰ। ਇਹ ਦੱਸ ਰਹੇ ਕਿ ਚਰਚ ਵਿੱਚ ਆਏ ਔਰ ਇਹਨਾਂ ਨੇ ਤੁਹਾਡੇ ਤੋਂ ਪ੍ਰੇ ਕਰਵਾਈ ਤਾਂ ਪ੍ਰਭੂ ਨੇ ਇਹਨਾਂ ਨੂੰ ਇੱਕ ਬਹੁਤ ਹੀ ਵਧੀਆ ਪਲਾਟ ਦੇ ਨਾਲ ਬਲੈਸ ਕੀਤਾ ਹੈ।
ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਲਈ, ਜ਼ੋਰ ਦੇ ਨਾਲ। ਹਾਲੇਲੂਇਆ। ਸਿਸਟਰ, ਕਿੱਥੋਂ ਆਏ ਹੋ?
ਅਸੀਂ ਡਬਰੀ ਤੋਂ ਆਏ, ਰਾਜਸਥਾਨ।
ਦੇਖੋ, ਇਦਾਂ ਦੀ ਗੜਕ ਹੋਣੀ ਚਾਹੀਦੀ ਹੈ ਤੁਹਾਡੇ ਅੰਦਰ।
ਤੇ ਸਾਡੀ
ਭੈਣ, ਰੁਕੋ, ਰੁਕੋ, ਰੁਕੋ। ਇਹ ਭੈਣ ਭਰਾਵਾਂ ਨੂੰ ਵੀ ਪਿੱਛੇ ਕਰ ਰਹੀ ਹੈ। ਇਹ ਪਿਛਲੇ ਸੰਡੇ ਇੱਕ ਭਰਾ ਗਵਾਹੀ ਦੇ ਕੇ ਗਿਆ, ਉਹ ਡਰਿਆ ਡਰਿਆ ਜਿਹਾ ਖੜਾ ਸੀਗਾ, ਤੇ ਜਦੋਂ ਆਫਟਰ ਮੀਟਿੰਗ ਮੈਂ ਉਹਨੂੰ ਮਿਲਿਆ, ਮੈਂ ਕਿਹਾ, ਤੂੰ ਖੁੱਲ ਕੇ ਗਵਾਹੀ ਨਹੀਂ ਦਿੱਤੀ। ਕਹਿੰਦਾ, ਜੀ ਕੀ ਕਰੀਏ, ਇੰਨੇ ਲੋਕਾਂ ਨੂੰ ਵੇਖ ਕੇ ਲੱਤਾਂ ਕੰਬਦੀਆਂ ਸੀ ਸਾਹਮਣੇ, ਕਿ ਕਿੱਦਾਂ ਬੋਲੀਏ ਅਸੀਂ। ਪਰ ਇਹ ਦੇਖੋ ਅੱਜ। ਸਿਸਟਰ, ਕਿੰਨਾ ਟਾਈਮ ਹੋ ਗਿਆ ਚਰਚ ਦੇ ਨਾਲ ਜੁੜਿਆ?
ਸਾਨੂੰ ਬਹੁਤ 12 15 ਸਾਲ ਹੋ ਗਏ ਜੁੜਿਆਂ ਨੂੰ, ਪਰਮੇਸ਼ਰ ਦੇ ਨਾਮ ਵਿੱਚ ਜੁੜਿਆਂ ਨੂੰ।
ਅੱਛਾ, ਇਸ ਚਰਚ ਦੇ ਨਾਲ ਜੁੜਿਆ ਨੂੰ ਕਿੰਨਾ ਟਾਈਮ ਹੋਇਆ?
ਇੱਥੇ ਤਾਂ ਹੁਣੇ ਆਪਣੀ ਕਿਰਨਾ ਹੈ ਨਾ, ਬੈਠਾ ਚੁੰਡੀਆਂ ਮੇਰੀ ਦੋਤੀ।
ਓਕੇ।
ਉਹਨੇ ਦੁਆ ਕਰਵਾਈ, ਕਹਿੰਦੀ ਮਾਤਾ ਕਿ ਇੰਨੇ ਦਿਨ ਹੋ ਗਏ, ਨਾਨੀ ਉੱਥੇ ਗਈ ਸੀ ਡਬਰੀ ਸਾਡੇ ਕੋਲੇ।
ਠੀਕ ਹੈ।
ਤੇ ਰੱਬ ਦੇ ਸੇਵਕਾਂ ਕੋਲ ਉੱਥੇ ਵੀ ਕਰਵਾਈ ਤੇ ਤੁਹਾਡੇ ਕੋਲ ਕਰਵਾਈ, ਤੇ ਫਿਰ ਜਲਦੀ ਕੰਮ ਪਰਮੇਸ਼ਰ ਨੇ ਸੁਣ ਲਈ ਸਾਡੀ।
ਅੱਛਾ, ਵੀ ਪਹਿਲਾਂ ਕੀ ਪਲਾਟ ਮਿਲ ਨਹੀਂ ਸੀ ਰਿਹਾ ਜਾਂ ਪੈਸਿਆਂ ਦਾ ਅਰੇਂਜ ਨਹੀਂ ਸੀ ਹੋ ਰਿਹਾ?
ਹਾਂ, ਮਿਲ ਨਹੀਂ ਰਿਹਾ ਸੀਗਾ।
ਓਕੇ।
ਜਿੱਥੇ ਵੀ ਜਾਂਦੇ ਸੀਗੇ, ਉੱਥੇ ਪਲਾਟ ਵੀ ਬਣਦਾ ਨਹੀਂ ਸੀਗਾ, ਪਰ ਮੁੱਕਰ ਜਾਂਦੇ ਸੀਗੇ।
ਅੱਛਾ।
ਤੇ ਰੱਬ ਦੇ ਸੇਵਕ ਤੁਹਾਡੇ ਕੋਲ ਦੁਆ ਕਰਾਈ ਤੇ ਹੁਣ ਤੱਕ ਤੇ ਪਰਮੇਸ਼ਰ ਨੇ ਸੁਣ ਲਿਆ ਸਾਡਾ। 1 ਵੀਘਾ ਜ਼ਮੀਨ ਦਾ ਬਣ ਗਿਆ ਤੇ ਪਲਾਟ ਵਧੀਆ ਲੈ ਕੇ ਦੇਤਾ ਪਰਮੇਸ਼ਰ ਨੇ।
ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਦੇ ਲਈ। ਅੱਜ ਸਭ ਕੁਝ ਤੁਹਾਡੇ ਲਈ ਹੋਣ ਜਾ ਰਿਹਾ ਹੈ। ਅੱਜ ਸਭ ਕੁਝ ਤੁਹਾਡੇ ਲਈ ਹੋਣ ਜਾ ਰਿਹਾ ਹੈ। ਤਾਰੀਫ ਕਰੀਏ, ਸਭ ਜਣ, ਸਭ ਜਣ, ਸਭ ਜਣ ਤਾਰੀਫ ਕਰੀਏ।